ACP India ਪ੍ਰਣਾਮ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਅਤੇ ਖੂਨਦਾਨ ਕੈਂਪ ਧੂਰੀ ਵਿਖੇ ਵਿੱਕੀ ਪਰੋਚਾ ਦੀ ਅਗਵਾਈ ਵਿੱਚ ਲਗਾਇਆ ਗਿਆ, ਜਿਸ ਵਿੱਚ ਵੱਧ ਚੜ੍ਹ ਕੇ ਨੌਜਵਾਨਾਂ ਨੇ ਖੂਨਦਾਨ ਕੀਤਾ। ਇਸ ਮੌਕੇ ਤੇ ਅਮਨਵੀਰ ਸਿੰਘ ਚੈਰੀ ਵਿਸ਼ੇਸ਼ ਤੌਰ ਤੇ ਪਹੁੰਚੇ। ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਇਹ ਕਿਹਾ ਕਿ ਵੱਧ ਚੜ੍ਹ ਕੇ ਖੂਨਦਾਨ ਕਰਨਾ ਚਾਹੀਦਾ ਤਾਂ ਕਿ ਉਹ ਕਿਸੇ ਦੀ ਜ਼ਿੰਦਗੀ ਬਚਦੀ ਹੈ। ਸਾਡੇ ਸਹਿਯੋਗੀ ਨਰੇਸ਼ ਖੱਤਰੀ ਦੀ ਰਿਪੋਰਟ ACP India Dhuri ਤੋਂ।
ਸਾਨੂੰ ਤਾਂ ਰੀਅਲ ਚਾਹੀਦੀ ਨਾ, ਕੰਮ ਕਰਦੇ।
ਦੇਖੋ ਜੀ।
ਮੋੜ ਕੇ ਰੱਖ।
ਅੱਜ ਬੜਾ ਇੱਥੇ ਮੈਨੂੰ ਆ ਕੇ ਬੜੀ ਖੁਸ਼ੀ ਮਿਲੀ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਵਿੱਕੀ ਪਰੋਚਾ ਜੀ, ਅਜੇ ਪਰੋਚਾ ਜੀ, ਇਹਨਾਂ ਦੀ ਸਮੁੱਚੀ ਟੀਮ ਇਹ ਜੋ ਬਲੱਡ ਡੋਨੇਸ਼ਨ ਕੈਂਪ ਜੋ ਇਹਨਾਂ ਨੇ ਲਵਾਇਆ ਹੈ, ਜੋ ਮਾਨਵਤਾ ਦੀ ਸੇਵਾ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੇ ਦਿਹਾੜੇ ਦੀ ਖੁਸ਼ੀ 'ਚ ਇਹਨਾਂ ਨੇ ਇਹ ਜੋ ਆਰਗੇਨਾਈਜ਼ ਕੀਤਾ ਹੈ। ਤੇ ਮੇਰੇ ਖਿਆਲ 'ਚ ਇਸ ਤੋਂ ਵੱਡੀ ਸੇਵਾ ਜੇ ਅੱਜ ਹੈਗੀ ਤਾਂ ਮੇਰੇ ਖਿਆਲ 'ਚ ਦੁਨੀਆ 'ਚ ਕੋਈ ਸੇਵਾ ਨਹੀਂ ਤੇ ਇਹ ਤੋਂ ਵੱਡਾ ਦਾਨ ਕੋਈ। ਸੋ ਮੈਂ ਇਹਨਾਂ ਦੋਨਾਂ ਹੀ ਭਰਾਵਾਂ ਨੂੰ, ਸਪੈਸ਼ਲੀ ਤੌਰ ਤੇ ਵਿੱਕੀ ਪਰੋਚਾ ਜੀ ਨੂੰ, ਅਜੇ ਪਰੋਚਾ ਜੀ ਨੂੰ, ਹੋਰ ਸਾਡੇ MC ਸਾਹਿਬਾਨ, ਸਾਡੇ ਹੋਰ ਮੈਂਬਰ ਸਾਹਿਬ ਖੜੇ ਆ, ਸਾਰਿਆਂ ਦਾ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ, ਸਾਰਿਆਂ ਦਾ ਇਹੀ ਕਹਿਣਾ ਚਾਹੁੰਦਾ ਕਿ ਇਹ ਪਰਬ 'ਚ ਤੁਸੀਂ ਸਾਰੇ ਵੱਧ ਤੋਂ ਵੱਧ ਹਿੱਸਾ ਪਾਓ ਤੇ ਕਿਸੇ ਨਾ ਕਿਸੇ ਲੋੜਵੰਦ ਬੰਦੇ ਦੀ, ਕਿਸੇ ਦੀ ਜਾਨ, ਤੁਹਾਡੇ ਇਸ ਦਾਨ ਨਾਲ ਕਿਸੇ ਦੀ ਜਾਨ ਬਚਣੀ ਹੈ। ਸੋ ਤੁਹਾਡਾ ਸਾਰਿਆਂ ਦਾ ਜੋ ਇੱਥੇ ਬਲੱਡ ਡੋਨੇਟ ਕਰ ਰਹੇ ਨੇ, ਜੋ ਆਰਗੇਨਾਈਜ਼ਰ ਨੇ, ਡਾਕਟਰ ਸਾਹਿਬ ਵੀ ਆਏ ਹੋਏ ਨੇ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਜੈ ਭੀਮ, ਜੈ ਭਾਰਤ। ਅੱਜ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਬਾਬਾ ਸਾਹਿਬ ਡਾਕਟਰ BR Ambedkar Sahib ji ਦੇ ਜਨਮ ਦਿਹਾੜੇ ਨੂੰ ਸਮਰਪਿਤ ਕੀਤਾ ਗਿਆ ਹੈ, ਕਿਉਂਕਿ ਅੱਜ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦੇ ਕੌਮੀ ਪ੍ਰਧਾਨ ਸ਼੍ਰੀ ਵਿੱਕੀ ਪਰੋਚਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਬਾਬਾ ਸਾਹਿਬ ਡਾਕਟਰ BR Ambedkar Sahib ji ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਅਤੇ ਅੱਖਾਂ ਦਾ ਫ੍ਰੀ ਆਫ ਕੋਸਟ ਜਿਹੜਾ ਕੈਂਪ ਲਗਾਇਆ ਗਿਆ। ਇਹ ਜਿਹੜਾ ਆ ਇੱਕ ਇਤਿਹਾਸਕ ਜਿਹੜੀ ਹੈ ਗੱਲ ਹੈ। ਇਹ ਮੈਂ ਹੁਣੇ ਚਰਚਾ ਚੱਲ ਰਹੀ ਕਿ ਇਹ ਮੈਂ ਜਿਹੜਾ ਸੰਵਿਧਾਨ ਨਾਲ ਜੋੜਨਾ ਚਾਹੁੰਦਾ ਇਹਨਾਂ ਨੂੰ, ਕਿਉਂਕਿ ਇਹ ਗੱਲ ਜਿਹੜੀ ਹੈ, ਜਿੱਦਾਂ ਬਾਬਾ ਸਾਹਿਬ ਡਾਕਟਰ BR Ambedkar Sahib ji ਨੇ ਕਿਸੇ ਜਾਤੀ ਲਈ, ਕਿਸੇ ਲਈ ਵੀ ਉਹਨਾਂ ਭੇਦਭਾਵ ਨਹੀਂ ਸੀ ਕੀਤਾ, ਸੋ ਇਸੇ ਤਰ੍ਹਾਂ ਅੱਜ ਜਿਹੜਾ ਇਹ ਮੈਸੇਜ ਹੈ ਬਲੱਡ ਡੋਨੇਟ ਦਾ, ਇਹ ਕਿਉਂਕਿ ਇਹ ਜਿਹੜਾ ਰਕਤਦਾਨ ਹੈ ਇਹ ਮਹਾਦਾਨ, ਕਿਉਂਕਿ ਇਹਦੇ ਨਾਲ ਕਈ ਜਿਹੜੀਆਂ ਜ਼ਿੰਦਗੀਆਂ ਉਹ ਜਿਹੜੀਆਂ ਬਚਾਈਆਂ ਜਾਣੀਆਂ। ਸੋ ਇਸ ਕਰਕੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਜਿਸ ਤਰ੍ਹਾਂ ਕਿਸੇ ਜਾਤੀ, ਕਿਸੇ ਧਰਮ ਨਾਲ ਵਿਤਕਰਾ ਨਹੀਂ ਸੀਗਾ ਕੀਤਾ, ਇਸੇ ਤਰ੍ਹਾਂ ਅੱਜ ਜਿਹੜਾ ਵਿੱਕੀ ਪਰੋਚਾ ਜੀ ਨੇ ਬਲੱਡ ਡੋਨੇਟ ਕੈਂਪ ਲਾ ਕੇ ਇੱਕ ਇਤਿਹਾਸਕ ਕਦਮ ਚੁੱਕਿਆ। ਮੈਂ ਆਉਣ ਵਾਲੇ ਸਮੇਂ 'ਚ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਬਾਬਾ ਸਾਹਿਬ ਡਾਕਟਰ BR Ambedkar Sahib ji ਦੀਆਂ ਸ਼ਿਕਸ਼ਾਵਾਂ ਨੂੰ, ਉਹਨਾਂ ਦੀਆਂ ਜਿਹੜੀਆਂ ਪ੍ਰੇਰਨਾ ਸਾਨੂੰ ਦਿੱਤੀਆਂ ਹੋਈਆਂ, ਉਹਨਾਂ ਨੂੰ ਘਰ ਘਰ ਪਹੁੰਚਾਉਣ ਲਈ ਆਪਾਂ ਨੂੰ ਇਹੋ ਜਿਹੇ ਵੱਡੇ ਉਪਰਾਲੇ ਕਰਨੇ ਚਾਹੀਦੇ ਆ ਤੇ ਬਾਬਾ ਸਾਹਿਬ ਡਾਕਟਰ BR Ambedkar Sahib ji ਦਾ ਜਨਮ ਉਤਸਵ ਪੂਰੀ ਸ਼ਰਧਾ ਤੇ ਬੜੇ ਉਤਸ਼ਾਹ ਦੇ ਨਾਲ ਜਿਹੜਾ ਮਨਾਉਣਾ ਚਾਹੀਦਾ ਹੈ, ਜਿਸ ਤਰ੍ਹਾਂ ਅੱਜ ਧੂਰੀ ਵਿਖੇ, ਸੰਗਰੂਰ ਵਿਖੇ ਮਨਾਇਆ ਗਿਆ। ਜੈ ਭਾਰਤ।
ਪ੍ਰਤੀਕ ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ji ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਅੱਜ ਬਲੱਡ ਕੈਂਪ ਤੇ ਅੱਖਾਂ ਦਾ ਕੈਂਪ ਲਾਇਆ ਗਿਆ ਜੀ। ਜਿਵੇਂ ਬਾਬਾ ਜੀ ਨੇ ਤੇ ਹੋਰ ਮਹਾਨ ਹਸਤੀਆਂ ਨੇ ਆ ਕੇ ਦੱਸੀ ਹੈ ਸਾਰਾ ਕੁਝ ਵੀ ਜਿਹੜਾ ਰਕਤਦਾਨ ਹੈ ਉਹ ਇੱਕ ਮਹਾਦਾਨ ਹੈ। ਇਹਦੇ ਵਿੱਚ ਜਦੋਂ ਆਪਾਂ ਬਲੱਡ ਦਿੰਦੇ ਆ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ ਦੇਖੀ ਜਾਂਦੀ। ਜਦੋਂ ਕਿਸੇ ਨੂੰ ਜਿਹਦੀ ਜਾਨ ਖਤਰੇ 'ਚ ਹੋਵੇ, ਜਦੋਂ ਉਹਦੀ ਜਾਨ ਬਚਾਣੀ ਹੋਵੇ ਤਾਂ ਕਿਸੇ ਦਾ ਵੀ ਬਲੱਡ ਹੋਵੇ, ਉਹ 'ਚ ਕੋਈ ਜਾਤੀ ਵਿਸ਼ੇਸ਼ ਨਹੀਂ ਹੁੰਦਾ। ਤੇ ਇਹੀ ਅਸੀਂ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਕੁਝ ਲੋਕ ਪਿੰਡਾਂ 'ਚ, ਸ਼ਹਿਰਾਂ 'ਚ ਜਿਹੜੇ ਹਜ਼ਾਰਾਂ ਸਾਲ ਪਿੱਛੇ ਜਿਹੜਾ ਜਾਤ ਪਾਤ ਦਾ ਇੱਕ ਪੈਰਾਮੀਟਰ ਸੈੱਟ ਕਰੀ ਫਿਰਦੇ ਨੇ, ਉਹ ਖਤਮ ਕਰਨਾ ਚਾਹੀਦਾ, ਆਪਸੀ ਭਾਈਚਾਰਾ ਮਜ਼ਬੂਤ ਕਰਨਾ ਚਾਹੀਦਾ। ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਹੈ ਉਹ ਸਾਰਿਆਂ ਨੂੰ ਬਰਾਬਰ ਲੈ ਕੇ ਲਿਖਿਆ ਸੀ ਤੇ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਸੀਗੇ। ਇਹੀ ਚੀਜ਼ ਅਸੀਂ ਉਰੇ ਮੈਸੇਜ ਦੇਣਾ ਚਾਹੁੰਦੇ ਹਾਂ।
ਕਿੰਨਾ ਬਲੱਡ ਹੁਣ ਤੱਕ ਡੋਨੇਟ ਹੋਇਆ ਜੀ?
ਹੁਣ ਮੈਨੂੰ ਲੱਗਦਾ ਜੀ ਕੋਈ 60-70 ਦੇ ਯੂਨਿਟਾਂ ਦੇ ਲਵੇ ਹਜੇ ਤੱਕ ਹੋ ਰਿਹਾ, ਹਜੇ ਹੋਰ ਆਈ ਜਾ ਰਹੇ ਨੇ।